ਕਮਲਜੀਤ ਕੜਵਾਲ ਨੂੰ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ Charanjit Singh Channi ਨੇ ਕਾਂਗਰਸ ਦੇ ਵਿੱਚ ਸ਼ਾਮਿਲ ਕੀਤਾ ਹੈ। ਇਸ ਸੰਬੰਧੀ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਤੇ ਵੱਡੇ ਸਵਾਲ ਵੀ ਖੜੇ ਕੀਤੇ ਹਨ।
ਯਾਰ ਕਿਸੇ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ।
ਹਾਂਜੀ।
ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ ਚ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ।
ਉਹ ਕਹਿੰਦੇ ਪੰਜਾਬ ਪ੍ਰਧਾਨ ਨੂੰ।
ਧੰਨਵਾਦ। ਮੈਨੂੰ ਯਾਰ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਏ ਕਰਦੀਆਂ, ਐ ਤਾਂ ਕੋਈ ਵੀ ਉੱਠ ਕੇ ਕੁਝ ਕਹਿ ਦੇਗਾ।
ਉਹ ਕਹਿੰਦੇ ਕਹਿੰਦੇ ਹਾਈ ਕਮਾਂਡ ਨਾਲ ਗੱਲਬਾਤ ਕਰਾਂਗੇ ਅਸੀਂ, ਬੈਂਸ ਸਾਹਿਬ ਕਹਿੰਦੇ।
ਕੌਣ ਕਹਿੰਦਾ ਜੀ? ਨਹੀਂ, ਇਹ ਗੱਲਾਂ ਜਿਹੜੀਆਂ ਵੀ ਹੁੰਦੀਆਂ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ।
ਠੀਕ ਹੈ।
ਮੈਂ ਵੀ ਨਿਊਜ਼ ਦੇਖੀ ਤੇ ਸੁਣੀ ਆ, ਪਰ ਮੈਨੂੰ ਹੈਰਾਨਗੀ ਇਸ ਗੱਲ ਦੀ, ਇੱਕ ਪ੍ਰੋਟੋਕੋਲ ਹੁੰਦਾ, ਕਿਸੇ ਨੇ ਝਾੜੂ 'ਚ ਸ਼ਾਮਲ ਹੋਣਾ ਤੇ ਉਹ bhagwant mann, ਅਮਨ ਅਰੋੜਾ ਜਾਂ ਕੇਜਰੀਵਾਲ ਸਾਹਿਬ ਸ਼ਾਮਲ ਕਰਦੇ ਆ ਜਾਂ ਆਪਣੇ ਵੱਲੋਂ ਕੋਈ ਕਿਸੇ ਥੱਲੇ ਲੀਡਰ ਨੂੰ ਉਹ ਅਪਰੂਵਲ ਦਿੰਦੇ ਆ। ਤੇ ਜੇ ਕਿਸੇ ਨੇ ਬੀਜੇਪੀ 'ਚ ਸ਼ਾਮਲ ਹੋਣਾ ਤੇ ਫਿਰ ਉਹ ਜਾਖੜ ਸਾਹਿਬ ਜਾਂ ਕੇਂਦਰੀ ਹਾਈ ਕਮਾਂਡ, ਅਕਾਲੀ ਦਲ 'ਚ ਸ਼ਾਮਲ ਹੋਣਾ ਤੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਤੋ ਇੱਥੇ ਮੈਨੂੰ ਇਹ ਨਹੀਂ ਪਤਾ ਲੱਗਿਆ, ਇਹ ਉਹੀ ਸੱਜਣ ਜਿਹੜੇ ਲੋਕ ਸਭਾ ਵੇਲੇ raja warring ਦੀ ਚੋਣ ਮੌਕੇ ਛੱਡ ਕੇ ਚਲੇ ਗਏ, ਅੱਜ ਸ਼ਾਮਲ ਹੋਏ, ਤੇ ਉਹਨਾਂ ਨੂੰ ਸ਼ਾਮਲ ਕਰਾਉਣ ਦੇ ਵਿੱਚ ਸੂਬੇ ਦੇ ਪ੍ਰਧਾਨ ਦੀ ਆਗਿਆ ਲਈ ਗਈ ਜਾਂ ਨਹੀਂ ਲਈ ਗਈ? ਮੈਂਬਰ ਪਾਰਲੀਮੈਂਟ ਵੀ ਆ ਲੁਧਿਆਣਾ ਤੋਂ, ਸੂਬੇ ਦੇ ਪ੍ਰਧਾਨ ਵੀ ਆ। ਸੋ ਇਹ ਬੜੀ ਹੈਰਾਨੀਜਨਕ ਗੱਲ ਹੈ। ਮੈਂ ਇਹ ਵੀ ਕਹੂੰਗਾ ਕਿ ਪਾਰਟੀ ਦੇ ਅੰਦਰ ਇਹ ਤਹਿਕੀਕਾਤ ਦਾ ਵਿਸ਼ਾ ਵੀ ਹੈ ਕਿ ਉਹ ਬੰਦੇ ਜਿਹੜੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਚੋਣ ਲੜਦਾ ਤੇ ਉਹ ਛੱਡ ਕੇ ਗਏ, ਤੇ ਕਿਹਦੇ ਇਸ਼ਾਰੇ ਤੇ ਗਏ ਆ? ਕਿਹਨੇ ਉਹਨਾਂ ਨੂੰ ਕਾਂਗਰਸ ਦੇ ਵਿੱਚੋਂ ਇਸ਼ਾਰਾ ਕੀਤਾ ਵੀ ਹੁਣ ਛੱਡ ਕੇ ਜਾਓ ਤੇ ਜਦੋਂ ਕੋਈ ਮੌਕਾ ਮੇਲ ਬਣੂਗਾ ਉਦੋਂ ਤੁਹਾਨੂੰ ਵਾਪਸ ਲੈ ਆਵਾਂਗੇ? ਸੋ ਮੈਂ ਇਹ ਜ਼ਰੂਰ ਕਹੂੰਗਾ ਕਿ ਇੱਕ ਪ੍ਰੋਟੋਕੋਲ, ਇਹ ਕਿਹਦੀ ਆਗਿਆ ਦੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ?
ਸਾਬਕਾ ਮੁੱਖ ਮੰਤਰੀ ਵੀ ਚੰਨੀ ਜੀ ਸੀ ਸ਼ਾਮ ਉਹਦੇ ਵਿੱਚ, ਤੇ ਹੋਰ ਵੀ ਕਾਂਗਰਸ ਹੋਰ ਵੀ ਵੱਡੇ
ਸਤਿਕਾਰਯੋਗ ਆ ਸਾਡੇ ਚੰਨੀ ਸਾਹਿਬ, ਸਾਡੇ ਸਾਬਕਾ ਮੁੱਖ ਮੰਤਰੀ ਸਤਿਕਾਰਯੋਗ ਆ, ਬਾਕੀ ਸਾਰੇ ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਸਤਿਕਾਰਯੋਗ ਆ, ਪਰ ਜੱਸਾ ਜੀ ਇੱਕ ਪ੍ਰੋਟੋਕੋਲ ਹੁੰਦਾ ਹੈ, ਵਿਧੀ ਵਿਧਾਨ ਹੁੰਦਾ। ਮੈਂ ਤਾਂ ਪ੍ਰੋਟੋਕੋਲ ਦੀ ਗੱਲ ਕੀਤੀ ਹੈ। ਪ੍ਰੋਟੋਕੋਲ ਇਸ ਗੱਲ ਦੀ ਆਗਿਆ ਨਹੀਂ ਕਦੇ ਵੀ ਦਿੰਦਾ, ਚਾਹੇ ਉਹ ਸਾਬਕਾ ਸੀਐਮ ਹੋਣ ਤੇ ਚਾਹੇ ਕਿਸੇ ਹੋਰ ਅਹੁਦੇ ਤੇ ਹੋਣ, ਉਹ ਸੂਬੇ ਦੇ ਪ੍ਰਧਾਨ ਨੂੰ ਓਵਰਰੂਲਡ ਕਰਕੇ, ਜਾਂ ਫਿਰ ਜੇ ਬੈਂਸ ਬ੍ਰਦਰ ਸ਼ਾਮਲ ਹੋਏ, ਲੋਕ ਇਨਸਾਫ ਪਾਰਟੀ ਕਾਂਗਰਸ ਦੇ ਵਿੱਚ ਸ਼ਾਮਲ ਹੋਈ ਤੇ ਮਾਨਯੋਗ ਰਾਹੁਲ ਗਾਂਧੀ ਜੀ ਹੋਰਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਤੇ ਸੂਬੇ ਦੀ ਲੀਡਰਸ਼ਿਪ ਨੇ welcome ਕੀਤਾ, ਪ੍ਰਧਾਨ ਸਾਹਿਬ ਨੇ welcome ਕੀਤਾ। ਇਹ ਪ੍ਰੋਟੋਕੋਲ ਦੀ ਮੈਂ ਤੁਹਾਨੂੰ ਗੱਲ।